ਪੰਜਾਬ ਪੁਲਿਸ ਵੱਲੋਂ ਨਸ਼ੇ ਵਿਰੁੱਧ ਛਿੜੀ ਮੁਹਿੰਮ ਦੌਰਾਨ ਉਸ ਨੂੰ ਭਾਰੀ ਸਫਲਤਾ ਮਿਲੀ, ਜਦੋਂ ਫਿਰੋਜ਼ਪੁਰ ਪੁਲਿਸ ਦੇ ਸੀਆਈਏ ਸਟਾਫ ਦੀ ਟੀਮ ਵੱਲੋਂ ਪਟਿਆਲਾ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਲਿਆਂਦਾ, ਜਿਹਦੇ ਕਬਜ਼ੇ ਵਿੱਚੋਂ 5 ਕਿਲੋ ਤੋਂ ਵੱਧ ਹੀਰੋਇਨ ਬਰਾਮਦ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਿਰੋਜ਼ਪੁਰ ਦੇ SSP Bhupinder Singh ਨੇ ਦੱਸਿਆ ਕਿ ਪੁਲਿਸ 2 ਦਿਨਾਂ ਵਿੱਚ 16 ਕਿਲੋ ਦੇ ਕਰੀਬ ਹੀਰੋਇਨ ਬਰਾਮਦ ਕੀਤੀ ਗਈ ਹੈ, ਜੋ ਕਿ ਵੱਡੀ ਖੇਪ ਦੱਸੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਫਿਰੋਜ਼ਪੁਰ ਦੇ SSP Bhupinder Singh ਕੀ ਜਾਣਕਾਰੀ ਦੇ ਰਹੇ ਨੇ।
ਫਿਰੋਜ਼ਪੁਰ ਪੁਲਿਸ ਨੂੰ ਲਗਾਤਾਰ ਜਿਹੜੀਆਂ ਕਾਮਯਾਬੀਆਂ ਮਿਲਦੀਆਂ ਆ ਰਹੀਆਂ, ਉਹਦੇ ਦੌਰਾਨ ਇੱਕ ਹੋਰ ਵਧੀਆ ਕਾਮਯਾਬੀਆਂ ਹਾਸਲ ਹੋਈਆਂ, ਜਿਵੇਂ CIA ਵੱਲੋਂ 5 ਕਿਲੋ 225 ਗ੍ਰਾਮ ਹੈਰੋਇਨ ਰਿਕਵਰ ਕਰਦੇ ਹੋਏ ਕ੍ਰਿਸ਼ਨ ਸਿੰਘ ਪੁੱਤਰ ਪਿਆਰਾ ਸਿੰਘ ਨੂੰ ਗ੍ਰਿਫਤਾਰ ਕੀਤਾ, ਜੋ ਕਿ ਪਾਤੜਾਂ ਜ਼ਿਲ੍ਹਾ ਪਟਿਆਲੇ ਦਾ ਰਹਿਣ ਵਾਲਾ। ਇਸ ਦਾ ਇੱਕ ਹੋਰ ਸਾਥੀ ਉੱਥੋਂ ਜਿਹੜਾ ਇਹਦੇ ਵਿੱਚ ਇਨਵੋਲਵਡ ਹੈ, ਉਹਨੂੰ ਅਸੀਂ ਜਲਦ, ਸਾਡੀਆਂ ਟੀਮਾਂ ਗਈਆਂ ਹੋਈਆਂ, ਜਲਦ ਫੜ ਲਾਂਗੇ। ਤੇ ਇਵੇਂ ਹੀ ਇੱਕ ਹੋਰ ਕੇਸ ਦੇ ਵਿੱਚ 1 ਕਿਲੋ 9 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿਸ ਦੇ ਵਿੱਚ ਕਮਲ ਕੁਮਾਰ ਤੇ ਰਾਹੁਲ ਪੁੱਤਰ ਸੋਨੂ ਪਿੰਡ ਇੱਛੇਵਾਲਾ, ਤੇ ਜਿਹੜਾ ਕਮਲ ਕੁਮਾਰ ਹੈ ਕਸੂਰੀ ਗੇਟ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ 1 ਕਿਲੋ 9 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤੇ ਇਹ ਬਹੁਤ ਹੀ ਜਿਹੜੀ CIA ਵੱਲੋਂ ਚੰਗੀ ਕਾਰਗੁਜ਼ਾਰੀ ਚੱਲਦੀ ਆ ਰਹੀ ਹੈ। ਇਵੇਂ ਹੀ ਪਿਛਲੇ ਕੁਝ ਦਿਨਾਂ ਪਹਿਲਾਂ ਜਦੋਂ ਸੋਨੂ ਰੈਜ਼ੀਡੈਂਟ ਆਫ ਹਬੀਬਵਾਲਾ, ਉਹਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ 15 ਕਿਲੋ 775 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਤੇ ਉਹਦੇ ਵਿੱਚ ਪੁੱਛਗਿੱਛ ਤੋਂ ਇਹ ਵੀ ਸਾਹਮਣੇ ਆਇਆ ਸੀ ਤੇ ਸਾਡੇ ਜਿਹੜੇ ਸੋਰਸਸ ਤੋਂ ਸਾਹਮਣੇ ਆਇਆ ਸੀ ਵੀ ਉਹਦੇ ਨਾਲ ਦਾ ਇੱਕ ਸਾਥੀ ਕਪੂਰਥਲਾ ਜੇਲ੍ਹ 'ਚ ਬੰਦ ਹੈ, ਜੋ ਪਹਿਲਾਂ ਵੀ ਹੈਵੀ ਰਿਕਵਰੀ 'ਚ ਕਪੂਰਥਲਾ ਜੇਲ੍ਹ 'ਚ ਬੰਦ ਹੈ। ਉਹਨੂੰ ਅਸੀਂ ਆਉਂਦੇ ਕੁਝ ਦਿਨਾਂ ਦੇ ਵਿੱਚ ਉਹਨੂੰ ਵੀ ਅਸੀਂ ਇਸ ਕੇਸ ਦੇ ਵਿੱਚ ਗ੍ਰਿਫਤਾਰ ਕਰਾਂਗੇ, ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ। ਤੇ ਇਹਨਾਂ ਦੀਆਂ ਸਾਰੇ ਕੇਸਿਸ ਦੇ ਵਿੱਚ ਬੈਕਵਰਡ ਤੇ ਫਾਰਵਰਡ ਲਿੰਕੇਜਸ ਚੱਲ ਰਹੀਆਂ ਤੇ ਉਹ ਸਾਡੇ ਕੋਲ ਕਾਫੀ ਇਨਫੋਰਮੇਸ਼ਨ ਆਈ ਹੈ, ਜਿਨ੍ਹਾਂ ਨੂੰ ਅਗਲੇ ਕੁਝ ਦਿਨਾਂ 'ਚ ਕਾਫੀ ਰਿਕਵਰੀ ਹੋਣ ਦੀ ਸੰਭਾਵਨਾ ਹੈ।
ਸਰ, ਕੱਲ੍ਹ ਵੀ ਕੁਝ ਫੜੀ ਗਈ ਹੈ ਸਰ ਹੈਰੋਇਨ ਬਾਰਡਰ?
ਹਾਂਜੀ, ਕੱਲ੍ਹ ਇੱਕ ਸਾਡੇ ਇੱਕ ਹੋਰ ਵਧੀਆ ਰਿਕਵਰੀ ਹੋਈ ਹੈ, ਜਿਹਦੇ ਵਿੱਚ ਸਾਡੇ ਆਰਮੀ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀ, ਜਿਸ ਦੌਰਾਨ ਉੱਥੇ ਜਿਹੜੇ ਤੇ ਇੱਕ ਸੰਦੀਪ, ਰੋਹਿਤ ਸਨ of Sanjay, ਝੁੱਗੀ ਹਜ਼ਾਰਾ ਸਿੰਘ ਦਾ, ਤੇ ਇੱਕ ਸੰਦੀਪ ਉੱਥੋਂ ਭੱਜ ਗਿਆ ਮੌਕੇ ਤੋਂ। ਆਰਮੀ ਦਾ ਨਾਕਾਬੰਦੀ ਕੀਤੀ ਹੋਈ ਸੀ, ਬੜੀ ਅਲਰਟ ਆਰਮੀ ਦੇ ਜਿਹੜੇ ਉਹ ਬੰਦੇ ਸੀਗੇ ਉੱਥੇ, ਤੇ ਉਹ ਜਵਾਨਾਂ ਵੱਲੋਂ ਜਦੋਂ ਰੋਕਿਆ ਗਿਆ ਤਾਂ ਉਹਦੇ ਕੋਲੋਂ ਇੱਕ ਜਣਾ ਦੌੜ ਗਿਆ ਸੰਦੀਪ, ਤੇ 1 ਕਿਲੋ 500 ਗ੍ਰਾਮ ਜਿਹੜੀ ਹੈਰੋਇਨ ਦੀ ਰਿਕਵਰੀ ਹੋਈ ਹੈ। ਤੇ ਇਹਦੇ ਵਿੱਚ ਵੀ ਸਾਨੂੰ ਹੋਰ ਜਿਹੜੀਆਂ ਉਸ 'ਤੇ ਲੀਡਸ ਮਿਲੀਆਂ ਤੇ ਅਸੀਂ ਇਸ ਨੂੰ ਦੂਸਰੇ ਬੰਦੇ ਨੂੰ ਵੀ ਗ੍ਰਿਫਤਾਰ ਕਰ ਲਾਂਗੇ ਤੇ ਇਸ ਦੀ ਕਾਰਵਾਈ ਕੀਤੀ ਜਾਵੇਗੀ।
ਟੋਟਲ ਸਰ ਕਿੰਨੀ ਹੋ ਗਈ ਹੈ ਸਰ?
ਜਿਹੜੀ ਹੁਣ ਤੱਕ 1/3 ਤੋਂ ਬਾਅਦ ਜਿਹੜੀ ਬਹੁਤ ਹੀ ਵਧੀਆ ਰਿਕਵਰੀ ਹੋਈ ਹੈ, ਜਿਹਦੇ ਵਿੱਚ 206 ਗ੍ਰਾਮ ਹੈਰੋਇਨ ਹੈ, ਦੋ, ਸੌਰੀ, 206 ਕਿਲੋ 548 ਗ੍ਰਾਮ ਹੈਰੋਇਨ ਤੇ 1065 ਕਿਲੋ ਜਿਹੜੀ ਭੁੱਕੀ ਹੈ, 9 ਕਿਲੋ ਅਫੀਮ, 26,900 ਜਿਹੜੀਆਂ ਨਸ਼ੀਲੀਆਂ ਗੋਲੀਆਂ ਤੇ ਇਵੇਂ 85,58,000 ਜਿਹੜੀ ਡਰੱਗ ਮਨੀ ਬਰਾਮਦ ਕੀਤੀ ਹੈ ਹੁਣ ਤੱਕ।
ਸਰ, ਇਹ ਸਾਰੀ ਕਿੱਥੋਂ ਆਈ ਸਰ ਟੋਟਲ?
ਇਹ ਜੀ ਪਾਕਿਸਤਾਨ ਤੋਂ ਹੀ ਆਉਂਦੀ ਹੈ ਜ਼ਿਆਦਾ ਡਰੋਨ ਰਾਹੀਂ, ਤੇ ਇਹ ਜਿਹੜਾ ਇਸ ਸਮੇਂ ਜਿਹੜਾ ਕੋਈ ਜਿਹੜੇ ਫਲੱਡਸ ਚੱਲ ਰਹੇ ਆ, ਉਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਤੇ ਪਰ ਜਿਹੜੀ ਪੁਲਿਸ, ਆਰਮੀ ਤੇ BSF ਪੂਰੀ ਅਲਰਟ ਹੈ ਤੇ ਅਸੀਂ ਆਪਣੇ ਆਪਸ ਵਿੱਚ ਕਲੋਜ਼ ਕੋਆਰਡੀਨੇਸ਼ਨ ਵਿੱਚ ਕੰਮ ਕਰਦੇ ਹਾਂ, ਤੇ ਇਹ ਸਾਰੀ ਅਲਰਟਨੈਸ ਕਰਕੇ ਜਿਹੜੇ ਉਹਨਾਂ ਸਾਰੇ ਰਿਕਵਰੀ ਦੇ ਵਿੱਚ ਸਾਨੂੰ ਕਾਮਯਾਬੀ ਮਿਲੀ।